ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰਾਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਚੱਲੇ ਆ ਜੀ ਆਪਾਂ ਪੱਠੇ ਵੱਢਣ, ਲੇਟ ਹੋ ਗਏ ਆ ਥੋੜ੍ਹਾ ਜਿਹਾ ਅੱਜ, ਤੇ ਚੱਲੇ ਆਂ ਪੱਠੇ ਵੱਢਣ। ਆ ਤੋੜੀਆ ਹੋਇਆ ਅੱਡਾ।
वाह, क्या सीन है! वाह, क्या सीन है!
ਸਟੈਫੀ ਚੱਲ, ਸਟੈਫੀ ਇੱਧਰ ਆ, ਇੱਧਰ ਇੱਧਰ, ਚਲੋ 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 ਅੱਗੇ ਚੱਲ ਸਟੈਫੀ ਚੱਲ। ਆ ਨਹੀਂ ਤੇ ਕਰ ਲੈ ਵੀਰ, ਕਰ ਲੈ, ਕੀ ਡਿਆ ਪੰਗੇ ਲੈਣ। ਲੈ ਹਾਂ ਵੇ, ਉਹ ਹੱਥ ਨਾ ਮਰਾ ਲਈਂ ਮਾਮਾ, ਲੈ ਲਾ ਲੂੰਗਾ ਲੈ।
ए सफेद कपड़ा, ओ ओ ए।
ਵੇ ਉਹ ਨਾ ਕਰ ਵੀਰ, ਨਾ ਕਰ। ਲੈ ਕਰਨ ਕੀ ਡਿਆ ਵੇ ਤੁਸੀਂ?
रुको जरा, सबर करो। बोला धक्का मुक्की नहीं करने का, आराम से लेने का। हाँ।
ਚਲੋ ਉਦਾਂ ਹੀ ਆ, ਰਾਤ ਹੀ ਆ।
ਨਹੀਂ ਨਹੀਂ, ਉਦਾਂ ਕੀ?
ਹੋ ਗਿਆ ਕੰਮ ਯਾਰ, ਕਰਤਾ ਬਸ ਆ ਯਾਰ।
ਹੁਣ ਪੀ ਵੀ ਲੈ ਵੀਰ, ਪੀ ਲੈ ਹੁਣ, ਪੀ ਲੈ ਵੀਰ, ਪੀ ਲੈ, ਵਿੱਚ ਵੇਲਾ ਕੱਢ ਲਾ। ਹੱਕ ਹੈ 60 ਦੀ ਹੈਲਣੀ ਤੇ ਪਾਰ ਪਾਰ ਕੇ ਹੋਰ ਕੱਢਣ ਡਿਆ ਵਿੱਚੋਂ ਵੇ। ਪਾਣੀ ਪਾ ਕੇ ਪੀ ਲਾ ਮਾਮਾ, ਇਹਦੇ ਚ ਮਿਕਸ ਕਰ ਲਾ।
ਚੱਲ ਹੁਣ ਪਾ ਓਏ।
ਮਿਕਸ ਕਰ ਲਾ, ਕੀ ਪਾਵਾਂ? ਬੁੱਕ ਕਰ ਲਾ ਇਹਦੇ ਨਾਲੋਂ ਤੇ ਚੰਗਾ। ਲੈ। ਨਹੀਂ ਪੀ ਲਾ ਵੀਰ, ਪੀ ਲਾ, ਨਹੀਂ ਪੀ ਲਾ ਵੀਰ।
ਆ ਤੇਰੀ ਬਣਾਈ ਆ ਭਰਾ।
ਪੀ ਲਾ। ਮੈਂ ਕੀ ਕਰਨ ਨੂੰ ਪੀਣੀ? ਮੈਂ ਪਾਰਨ ਤੂੰ ਡਿਆ, ਪੀ ਲਾ। ਮੈਂ ਕੀ ਕਰਨ ਨੂੰ ਪੀਣੀ? ਪੀ ਲਾ। ਨਹੀਂ ਨਹੀਂ, ਪੀ ਲਾ ਤੂੰ, ਪੀ ਲਾ।
ਆ ਡੱਬੀ ਵੀ ਏਡੀ ਵਧੀਆ ਬਣਾਈ ਮਾਮਾ ਤੇਰੇ ਲਈ।
ਉਹਦਾ ਢੱਕਣ ਵੀ ਚਾਹੀਦਾ ਕਿ ਇਦਾਂ ਇਦਾਂ ਕਾਹਦੀ ਫਿਰ?
ਢੱਕਣ, ਢੱਕਣਾ ਹੈਗਾ, ਢੱਕਣਾ ਹੈਗਾ। ਆਵੇ ਮਾਮਾ, ਆ ਲੈ।
अरे बेटे, तुझे थकान नहीं लग रही क्या?
ਬਣ ਗਈ ਤੇਰੀ।
ਆਹ ਵੇਖ ਲਓ ਜੀ, ਡੱਬੀ ਬਣਾਈ ਮੁੰਡੇ ਨੇ।
ਆ ਡੱਬੀ ਬਣਾ ਦਿੱਤੀ ਫੀਮ ਜੋਗੀ ਨੇ।
ਅਰੇ ਬਾਬਾ, ਬਸ ਤੇ। ਠੀਕ ਆ। ਸਾਹਿਬ, ਕੱਲ੍ਹ ਮੈਨੂੰ ਕੁੱਟਿਆ, ਸੌਰੀ ਕਰ ਲਾ, ਸੌਰੀ ਕਰ ਲਾ, ਸੌਰੀ। ਕੱਲ੍ਹ ਕੁੱਟਿਆ ਸੀ ਮੈਨੂੰ, ਕੁੱਟਿਆ, ਸੌਰੀ ਕਰ ਲਾ, ਸੌਰੀ ਕਰ, ਇੱਧਰ ਆ, ਸੌਰੀ ਕਰ, ਚਾ ਮੈਂ ਸੌਰੀ ਕਰ, ਸੌਰੀ। ਆਹ ਆਕਾਸ਼ ਆਪਣਾ ਜੀ ਮੋਟਰਸਾਈਕਲ ਡਿਆ ਚਲਾਉਣ। ਅਸੀਂ ਲੈਣੀ ਮਰੱਠੀ, ਡੰਗਰਾਂ ਦੀ ਲੈਣੀ ਤੇ ਉਹ ਮੱਠੀ ਫੜ ਲਿਆਇਆ ਮੁੰਡਾ। ਫੇਰ ਮੋੜਨ ਗਏ ਆ, ਡੰਗਰਾਂ ਲਈ ਮਰੱਠੀ ਚਾਹੀਦੀ ਤੇ ਮੁੰਡਾ ਮੱਠੀ ਫੜ ਲਿਆਇਆ ਵਾ। ਤੇ ਮੋੜ ਕੇ ਤੇ ਫੇਰ ਹੁਣ ਲੈ ਕੇ ਆਏ ਡੰਗਰਾਂ ਵਾਲੀ।
ਤੇ ਕੱਲ੍ਹ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਮੁੰਡੇ ਹੁਣੀ ਅਸੀਂ ਮੁੰਡਿਆਂ ਨੇ ਸਾਰਿਆਂ ਨੇ ਇਕੱਠੇ ਕਰਕੇ ਗਰਾਈ ਤੇ ਆਪਾਂ ਨੇ ਲਾਉਣਾ ਜੀ ਲੰਗਰ। ਸਿੰਘ ਜੀ ਮਿਹਰ ਭਰਿਆ ਹੱਥ ਰੱਖੇ ਸਾਰੇ ਮੁੰਡਿਆਂ ਤੇ। ਤੇ ਹੁਣ ਆ ਜੇ ਮੁੰਡੇ ਇੱਥੇ। ਉਧਰ ਕੌਣ ਕੌਣ ਆ? ਹੈਗਾ ਕੋਈ ਇੱਧਰਲੀ ਸਾਈਡ ਤੇ ਕੌਣ ਆਪਣਾ ਹੈਗਾ?
ਕਿੱਧਰ? ਇੱਧਰ?
ਇੱਧਰ ਇੱਧਰ।
ਨਾ।
ਕੌਣ ਕੌਣ ਆ? ਆ ਪੰਮੂ ਜੇ। ਸ਼ੂਟਰ ਕਹਿੰਦੇ ਇਹਨੂੰ ਪਿੰਡ ਦੇ ਵਿੱਚ। ਕੁੱਤੇ ਦੇ ਸੋਟੀ ਵੱਜਦੀ ਨਹੀਂ ਹੈਗੀ ਤੇ ਸ਼ੂਟਰ ਕਹਿੰਦੇ ਇਹਨੂੰ।
सही कह रहा है तू, ऐसे चल जैसे हमने कुछ किया ही नहीं।
ਕੁੱਤੇ ਕੋ ਵੱਡਾ, ਕੁੱਤੇ ਨੇ ਵੱਢ ਛੱਡਿਆ ਈ ਤੇ। ਘਰ ਲੈ ਕੇ ਜਾ, ਸਟੈਫੀ ਕਿੱਥੇ ਆ? ਘਰ ਲੈ ਕੇ ਜਾ, ਇਹਨੂੰ ਕਹਿ ਘਰ ਚੱਲ। ਕਹਿ ਘਰ ਚੱਲ, ਇਹਨੂੰ ਕਹਿ ਘਰ ਚੱਲ। ਕਹਿ ਘਰ ਚੱਲ ਜਾ। ਇਹਨੂੰ ਜਾ, ਇਹਨੂੰ ਕਹਿ ਚੱਲ ਸਟੈਫੀ ਘਰ ਚੱਲ। ਸਟੈਫੀ ਚੱਲ ਘਰ। ਸਟੈਫੀ ਚੱਲ।
अपने घर जाना है, मुझे घर जाना।
ਸਟੈਫੀ ਚੱਲ ਘਰ ਆ ਜਾ। ਚੱਲ, ਚੱਲ, ਚੱਲ। ਚੱਲ ਸ਼ਾਮ ਨਾਲ ਚੱਲ। ਚੱਲ। ਚਲੋ, ਚਲੋ, ਚੱਲੀਏ। ਕੀ ਕਰਨ ਡਿਆ? ਕੀ ਕਰਨ ਡਿਆ ਵਾ? ਤੇ ਕੀ ਕਰਨਾ ਗੁੱਡੇ ਦਾ? ਓ ਯੋ।
रुको जरा, सबर करो, बोला धक्का मुक्की नहीं करने का, आराम से लेने का। हाँ।
ਓ, ਸੁੱਟਤਾ ਗੁੱਡਾ? ਤੇ ਡੋਰ ਤੇ ਬੰਨ੍ਹ ਲਾ ਨਾਲ। ਹੈਂ?
like और शेयर ठोक दीजिए, महाकाल का दबा के like और शेयर ठोक दीजिए, 5000 लौंडे दिख जाना चाहिए।